ਬਿਖ ਬਿਖ ਖਾਈ ਮਾਇਆ ਮੋ ਪਰਮ ਪਰ ਪੂਲੇ ਸੁਤਦਾਰਾ ਸਿਉਂ ਪ੍ਰੀਤ ਲਗਾਈ ਇੱਕ ਉੱਤਮ ਪੰਤ ਸੁਣਿਓ ਗੁਰ ਸੰਗਤ ਤਹ ਮਿਲੰਤ ਜਮ ਤਰਾਸ ਮਿਟਾਈ ਇਕ ਅਰਦਾਸ पट्ट कीर की गुर रामदास राखो सरनाई अरदास भट्टकीरत की गुर रामदास राखो सरनाई सुखहो टल सेविय ਅਹਨਸ ਸਹਜ ਸੁਵਾਏ ਦਰਸਨ ਪਰਸੇ ਗੁਰੂ ਕੈ ਜਨਮ ਮਾਰਨ ਦੁੱਖ ਜਾਏ ਹੋਵ ਸਿਫਤ ਖਸਾਮ ਦੀ ਨਹੁਰ ਅਰਸ ਕੋਰਸ ਚੱਟੀ ਐ ਤੋ ਦੇ ਠੇ ਸੱਚੇ ਪਾਤਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣਾ ਸੱਤ ਜਾ ਪਤਸਾ ਸੇਰਸਾ ਹਾਂਦੈ ਸਾ ਜਿਸ ਪਾਸ ਬਹਟੀਆਂ ਸੋਹੀਏ ਸਵਨਾ ਦਾ ਵੇਸਾ ਸੱਜਣਾ ਸੱਚਾ ਪਾਤਸ਼ਾਹ ਜੇਰ ਸਾਹਾਂ ਦਾ ਸਾ ਜਿਸ ਪਾਸ ਬਹਿਠਿਆਂ ਸੋਹੀਐ ਸਬਨਾ ਦਾ ਵੇਸਾ සතනම සිරිවාහෙගොරු සාහෙවදී සෝරට මහල්ලා පැහෙල්ලා කර පැහෙල්ලා ਆਸ਼ਟ ਪਦੀਆ ਚੋਤਕੀ ਇੱਕ ਓੰਕਾਰ ਸਤ ਗੁਰ ਪਰਸਾਦ ਦੁਬਦਾ ਨਾ ਪੜੋ हर होरना होर न पूजू जाई तृष्णा राचन न पर कर जावा तृष्णा ਨਾਮ ਬੁਝਾਈ ਦੋਵੈ ਦਾ ਨਾ ਪੜੋਂ ਹਰ ਬੈਨਾ ਹੋਰ ਨਾ ਪੁੱਜੋਂ ਮੜਾ ਮਸਾਨ ਨਾਂ ਜਾਏ ਤਰੇ ਸਨਾ ਆਚਨ ਪਰ ਕਰ ਜਾਵਾ ਤਰੇ ਸਨਾ ਨਾਮ ਬੁਜਾਈ ਕਰ ਪੀਤਰ ਕਰ ਗੁਰੂ ਦਿਖਾਇਆ ਸਹਜ

ਤੋ ਵੈ ਰਾਗੀ ਸਬਦ ਮਾਣਮ ਬੇੱਦਿਆ ਮੇਰੀ ਮਾਈ ਅੰਤਰ ਜੋਤ ਨਿਰੰਤਰ ਬਾਣੀ ਸੱਚੇ साहेब से लाई रहा असंख बैरागी कह बैराग सो बैरागी ਜੇ ਕਸਮ ਪਾਵੈ ਹਿਰਦ ਸਵਦ ਸਦਾ ਪਰਚਿਆ ਗੋਰ ਕੀ ਕਾਰ ਕਮਾਵੈ ਇਕੋ ਚਿੱਤ ਮਣਵਾ ਨਾ ਡੋਲੇ ਤਾਵਤ ਬਾਰਜ ਰਹਾਵੇ ਸਹਜ ਮਾਤਾ ਸਦਾ ਰੰਗ ਰਾਤਾ ਸੱਚੇ ਕੇ ਗੋਣੰਗਾਵ ਨਾਮ ਵਸੈ ਸੁਖ ਪਾਈ ਜਹਿਵਾ ਨੇਤਰ ਸੋਤਰ ਸਚ ਰਾਤੇ ਜਲ ਬੁਝੀ ਤੁਜੇ ਬੁਝਾਈ ਆਸ ਨਿਰਾਸ ਰਹੈ ਬੈਰਾਗੀ ਨਜ ਕਰ ਤਾੜੀ ਲਾਈ ਇਕਿਆ ਨਾਮ ਰੱਜੇ ਸੰਤੋਖੀ ਅੰਬਰੇਤ ਸਹਜ ਪਿਆਈ ਦੋਵਦਾ ਵਿੱਚ ਬਿਰਾਗ ਨਾ ਹੋਵੀ ਜਬ ਲਗ ਦੁਜਿਰਾਈ ਸਭ ਜਗ ਤੇਰਾ ਤੂੰ ਏਕੋ ਦਾਤਾ ਆਬਰਣਾ ਦੁਜਾ ਪਾਈ ਮਾਨ ਮੁਖ ਜਾਨ ਦੁਖ ਸਦਾ ਨਿਵਾਸੀ ਗੁਰਮੁਖ ਦੇਵੜਾਈ ਅਪਰ ਅਪਾਰ ਅਗੰਮ ਅਗੋਚਰ ਕਹਨਾ किं न पा सु महापरमारथ तीन पवनपतनामङ्गकलेख ਜਿਾਨ ਜਗ ਜੋਨੀ ਸਿਰ ਸਿਰ ਲੇਖ ਸਹਾ ਮੰ ਕਰਮ ਸੁਕਰਮ ਕਰਾਏ ਆਪੇ ਆਪੇ ਭਗਤ ਦ੍ਰੜਾਮੰ मानमुख जूठ लह पैमान आपे ज्ञान अगाम जिन चाखिया से साध जानना ਜੰਗ ਗੰਗੇ ਮਿੱਠਿਆਈ ਇਕੱਠ ਕਾਕ ਇਕੱਠੀ ਐ ਪਾਈ ਚਾਲ ਸਦਾ ਰਜਾਈ ਗੁਰਦਾਤਾ ਮੇਲੇ ਤਾ ਮਤ ਹੋਵੈ ਨਿਗੋਰੇ ਮਤ ਨਗਾਈ ਜਿਉਂ ਚਲਾਏ ਤਿਉਂ ਚੱਲ ਪਾਈ ਹੋਰ ਕਿਆਕ ਕੋ ਕਰੇ ਚਤਰਾਈ ਇੱਕ ਪਰਮ ਭੁਲਾਏ ਇੱਕ ਭਗਤੀ ਰਾਤੇ ਤੇਰਾ ਖੇਲ ਅਪਾਰਾ ਜਿਤ ਤਦ ਲਾਏ ਦੇਹਾ ਫਲ ਪਾਇਆ ਤੂੰ ਹੁਕਮ ਚਲਾਵਨ ਹਾਰਾ ਸੇਵਾ ਕਰੀ ਜੇ ਕਿਸ ਹੋਵੇ ਆਪਣਾ ਜੀਓ पिण्ड तुमारा मिले कृपा कि अमृत नाम अधारा गगनातर वास्या ਗਣ ਪਰਗਾਸਿਆ ਗਣ ਮੈਂ ਗਿਆਨ ਤਿਆਨੰ ਨਾਮ ਮਾਨੰ ਭਾਵ ਕਹ ਕਹਾਵ ਤਤੋ ਤਤਵ ਖਾਨੰ ਸਬਦ ਗੁਰਪੀਰਾ ਗਹਿਰ ਗੰਬੀਰਾ ਬੇਨ ਸਬਦ ਜਗ ਬੋਰਾਨੰ ਪੂਰਾ ਬੈਰਾਗੀ ਸਹਜ ਸੁਭਾਗੀ सचनानक मनमान शब्द गुर पीरा गहर बेन बिन जग जगबरान ਪੂਰਾ ਬੈਰਾਗੀ ਸਹਜ ਸੁਭਾਗੀ ਸਤ ਨਾਨਕ ਮਨ ਮਾਨੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਕਰ ਪਹਿਲਾ ਅਸ਼ਟਪਦੀਆ ਚੌਤਕੀ ਇੱਕ ਓੰਕਾਰ ਸਤ ਗੁਰ ਪਰਸਾਦ ਦੋਵਤ ਨਾਮ ਪੜੋਂ ਹਰ ਬੈ ਨ ਹੋਰ ਨ ਪੂਜੋਂ ਮੜਾ ਮਸਾਨ ਨਾ ਜਾਏ ਤ੍ਰਿਸਨਾ ਰਾਚਨਾ ਪਰ ਕਰ ਜਾਵਾ ਤ੍ਰਿਸਨਾ ਨਾਮ 부ਝਾਈ ਹਮ ਆਵਗੁਣ ਭਰੇ ਏਕ ਗੁਣ ਨਾਹੀ ੰਬਰਿਤ ਸਾਡ ਬਿਖੈ ਵਿਖ ਖਾਈ ਮਾਇਆ ਮੋ ਪਰਮ ਪਰ ਪੂਲੇ ਸੁਤਦਾਰਾਸਿਉਂ ਪ੍ਰੀਤ ਲਗਾਈ ਇੱਕ ਉਤਮ ਪੰਤ ਸੁਣਿਉ ਗੁਰ ਸੰਗਤ ਤੇ ਮਿਲੰਤ ਜਮ ਤ੍ਰਾਸ ਮਿਟਾਈ एक अरदास पाठ कीरत की ग रामदास राखो एक अरदास पाठ कीरत की ग रामदास राखो सरना ਸੋ ਘਰ ਢਲ ਗੁਰ ਸੇਵੀਏ ਅਹਨੇਸ ਸਹਜ ਸੁਵਾਏ ਦਰਸਨ ਪਰਸੇ ਗੁਰੂ ਕੈ ਜਨਮ ਮਰਨ ਦੁੱਖ ਜਾਏ ਹੋਵ ਸਫਤ ਖਸਾਮ ਦੀ ਨੂਰ ਅਰਸ ਕੋਰਸ ਛੱਟੀ ਐ ਤੋ ਦੇਤੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣਾ ਸੱਚਾ ਪਾਤਸ਼ਾਹ ਸੇਰਸਾ ਹਾਂਦੈ ਸਾ ਜੈਸਾ ਪਾਸ ਬਹਟਿਆਂ ਸੋਹੀਏ ਸਵਨਾ ਦਾ ਵੇਸਾ ਸੱਜਣਾ ਸੱਚਾ ਪਤਸਾ ਜੇਰਸਾ ਹਾਂਦੈ ਸਾ ਜਿਸ ਪਾਸ ਵਹਿਠਿਆਂ ਸੋਹੀਐ ਸਬਨਾ ਦਾਵੇ ਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਹਿਲਾ ਕਰ ਪਹਿਲਾ ਅਸ਼ਟਪਦੀਆ ਚੋਤਕੀ ਇੱਕ ਓੰਕਾਰ ਸਤ ਗੁਰ ਪਰਸਾਦ ਦੁਬਦਾ ਨਾ ਪੜੋ ਹਰ ਬਿਨ ਹੋਰ ਨਾ ਪੋਜੋ ਮੜੇ ਮਸਾਨ ਨ ਜਾਈ ਤਰਸਨਾ ਰਾਚਨ ਪਰ ਕਰ ਜਾਵਾ ਤਰਸਨਾ ਨਾਮ ਬੁਝਾਈ ਦੋਵੈ ਦਾ ਨਾ ਪੜੋ ਹਰ ਬੈਨਾ ो न पूजो मड़ मसान न जा तेसना राचना पर जावा तरसना ਨਾਮ ਬੁਝਾਈ ਕਰ ਪੀਤਰ ਕਰ ਗੁਰੂ ਦਿਖਾਇਆ ਸਹਜ ਰਤੇ ਮਾਨ ਪਾਈ ਤੋਂ ਆਪੇ ਦਾਣਾ आपे विना तू देवे मान वैराग रत्तो वैरागी शब्द मण वेदया ਮੇਰੀ ਮਾਈ ਅੰਤਰ ਜੋਤ ਨਿਰੰਤਰ ਬਾਣੀ ਸਾਚੇ ਸਾਹਿਬ ਸਿਉ ਲਿਵ ਲਾਈ ਰਹਾ असंख बैरागी कह बैराग सो वैरागी जे कसम पाव हृदय शब्द सदा पैरचिया ਗੁਰ ਕੀ ਤਾਰਕ ਮਾਵੇ ਇਕੋ ਚਿੱਤ ਮਣਵਾਣਾ ਡੋਲੇ ਤਾਵਤ ਬਾਰਜ ਰਹਾਵੇ ਸਹਜੇ ਮਾਤਾ ਸਦਾ ਰੰਗ ਰਤਾ ਸੱਚ ਕੇ ਗੁਣੰ ਗਾਵੈ ਨਾਮ ਵਸੈ ਸੁਖ ਪਾਈ ਜੇਵਾ ਨੇਤਰ ਸੋਤਰ ਸੱਚ ਰਾਤੇ ਜਲ ਬੂਜੀ ਤੁਝੇ ਬੁਜਾਈ ਆਸ ਨਿਰਾਸ ਰਹੈ ਬੈਰਾਗੀ ਨਜ ਕਰ ਤਾ